ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਤੁਹਾਡੇ ਸਾਰਿਆਂ ਦਾ ਕਰਦੇ ਹਾਂ ਸਵਾਗਤ। ਅੱਜ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ 8.5 ਏਕੜ ਜ਼ਮੀਨ ਲੈ ਕੇ ਆਏ ਹਾਂ, ਓਪਨ ਰਜਿਸਟਰੀ ਵਾਲੀ ਜ਼ਮੀਨ ਹੈ ਤੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਰੇਟ ਹੈਗਾ ਸਿਰਫ 3,67,000 ਰੁਪਿਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਠੀਕ ਹੈ ਜੀ। ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸ ਦਿਆਂਗੇ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਐਡ ਕਰਵਾਉਣਾ ਚਾਹੁੰਦੇ ਹੋ, ਘਰ ਕੋਠੀ ਪਲਾਟ ਦੀ ਐਡ, ਜ਼ਮੀਨ ਦੀ ਐਡ, ਖੇਤੀਬਾੜੀ ਕਿਸੇ ਸੰਦ ਦੀ ਐਡ, ਟਰੈਕਟਰ, ਗੱਡੀਆਂ, ਕਾਰਾਂ ਦੀ ਐਡ, ਹਰ ਤਰ੍ਹਾਂ ਦੀ ਐਡ ਸਾਡੇ ਚੈਨਲ ਤੇ ਕੀਤੀ ਜਾਂਦੀ ਹੈ। ਐਡ ਕਰਵਾਉਣ ਲਈ 5 ਤੋਂ 6 ਮਿੰਟਾਂ ਦੀ ਵੀਡੀਓ ਬਣਾ ਕੇ 5-7 ਫੋਟੋਆਂ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਭੇਜ ਦੇਣੀ ਹੈ, ਸਾਰੀ ਜਾਣਕਾਰੀ ਪਲੱਸ ਫੋਟੋਆਂ ਵੀਡੀਓ, ਠੀਕ ਹੈ ਜੀ। ਨੰਬਰ ਸਾਡਾ ਸਕਰੀਨ ਤੇ ਆ ਰਿਹਾ ਜੀ, ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੁਐਰੀ ਤੇ ਜਾਂ ਕੋਈ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ। ਮਾਲਕਾਂ ਦੇ ਨੰਬਰ ਵੀਡੀਓ ਦੇ ਜਾਣਕਾਰੀ ਦੌਰਾਨ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣਗੇ ਜੀ, ਠੀਕ ਹੈ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਲਈ ਕੋਈ ਖਾਸ ਜ਼ਮੀਨ ਦੀ ਭਾਲ ਵਿੱਚ ਲੱਗੇ ਹੋਏ ਹੋ, ਤੁਹਾਡੇ ਖੁਦ ਦੇ ਏਰੀਏ ਦੀ, ਤੁਹਾਡੇ ਖੁਦ ਦੇ ਪਿੰਡ ਦੀ ਜ਼ਮੀਨ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ, ਸਾਡੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਨੇ, ਤਾਂ ਤੁਹਾਡਾ ਕੀ ਰੇਟ ਨੂੰ ਤੁਸੀਂ ਜ਼ਮੀਨ ਦੇਖ ਰਹੇ ਹੋ, ਕਿੰਨਾ ਕੁ ਤੁਹਾਡਾ ਮਤਲਬ ਕਿ ਵਾਹਣ ਦੇਖ ਰਹੇ ਹੋ, ਕਿੰਨੇ ਟੱਕ ਦੇਖ ਰਹੇ ਹੋ, ਕਿਹੋ ਜਿਹਾ ਵਾਹਣ ਦੇਖ ਰਹੇ ਹੋ, ਸਾਨੂੰ ਕਮੈਂਟਾਂ 'ਚ ਦੱਸ ਦਿਓ। ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਤੁਹਾਡੇ ਤੱਕ ਲੈ ਕੇ ਹਾਜ਼ਰ ਹੋ ਜਾਵਾਂਗੇ। ਅੱਜ ਦੀ ਵੀਡੀਓ ਬਹੁਤ ਹੀ ਘੈਂਟ ਆ, ਸੋ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ।
ਲਓ ਜੀ, ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀਗਾ ਵੀ ਰੇਟ ਹੈਗਾ ਜੀ 3,67,000 ਰੁਪਿਆ ਪਰ ਏਕੜ ਦਾ। 8.5 ਏਕੜ ਓਪਨ ਰਜਿਸਟਰੀ ਵਾਲੀ ਜ਼ਮੀਨ ਹੈ। ਓਪਨ ਰਜਿਸਟਰੀ ਵਾਲੀ ਜ਼ਮੀਨ ਹੁੰਦੀ ਹੈ ਵੀ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਯੂਪੀ ਦਾ ਕੋਈ ਵੀ ਬੰਦਾ ਖਰੀਦ ਕੇ ਆਪਦੇ ਨਾਂ ਰਜਿਸਟਰੀ ਕਰਵਾ ਸਕਦਾ ਹੈ ਜੀ, ਠੀਕ ਹੈ ਜੀ। ਤੇ ਇਹ ਹੈਗੇ ਜੀ ਸਨਸਰ ਸੋਲਰ ਪਾਰਕ ਵਾਲੀ ਜ਼ਮੀਨ ਹੈ। ਠੇਕਾ ਇਹ ਜ਼ਮੀਨ ਦਾ ਚੱਲਦਾ ਜੀ 25,000 ਰੁਪਿਆ। 3 ਸਾਲਾਂ ਦਾ ਠੇਕਾ ਜਿਹੜਾ ਐਡਵਾਂਸ ਦਿੱਤਾ ਜਾਊਗਾ, ਜੋ ਵੀ ਵੀਰ ਲਊਗਾ 3 ਸਾਲਾਂ ਦਾ ਠੇਕਾ ਯਾਨੀ ਕਿ 75,000 ਰੁਪਿਆ ਐਡਵਾਂਸ ਦੇ ਦਿੱਤਾ ਜਾਊਗਾ। ਹੁਣ ਕਰ ਲੈਂਦੇ ਜੀ ਆਪਾਂ ਏਰੀਏ ਦੀ ਗੱਲ। ਏਰੀਆ ਹੈਗਾ ਜੀ ਬੀਕਾਨੇਰ, ਰਾਜਸਥਾਨ ਦੇ ਵਿੱਚ ਪੈ ਜਾਂਦਾ ਜੀ। ਤੇ ਵਧੀਆ ਜ਼ਮੀਨ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਗੋਲਾ ਨਹੀਂ, ਵਧੀਆ ਤਰੀਕੇ ਨਾਲ ਹਨਾ ਜੀ ਤੁਸੀਂ ਖਰੀਦ ਸਕਦੇ ਹੋ। 8.5 ਏਕੜ ਜ਼ਮੀਨ ਓਪਨ ਰਜਿਸਟਰੀ ਵਾਲੀ, 3,67,000 ਰੇਟ ਕੁੱਲ। ਇਸ ਤੋਂ ਇਲਾਵਾ ਜੇਕਰ ਤੁਸੀਂ ਰਾਜਸਥਾਨ ਵਿੱਚ ਕੋਈ ਖੇਤੀਬਾੜੀ ਵਾਲੀ ਜ਼ਮੀਨ ਜਾਂ ਕੋਈ ਮਾਈਨਿੰਗ ਵਾਲੀ ਜ਼ਮੀਨ, ਟੂਰਿਜ਼ਮ ਇੰਡਸਟਰੀ ਵਾਲੀਆਂ ਜ਼ਮੀਨਾਂ, ਇਸ ਤੋਂ ਇਲਾਵਾ ਸੋਲਰ ਪਾਰਕ ਜਾਂ ਸੋਲਰ ਪਾਰਕ ਲਵਾਉਣ ਲਈ ਜ਼ਮੀਨਾਂ ਖਰੀਦਣਾ ਚਾਹੁੰਦੇ ਹੋ ਤਾਂ ਵੀਰ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਤੇ ਆ ਚੁੱਕਿਆ ਜੀ, 96802 20993 ਇਹ ਨੰਬਰ ਹੈ ਜੀ। ਇਹ ਨੰਬਰ ਉੱਤੇ ਕਾਲ ਕਰਕੇ ਤੁਸੀਂ ਇਹ ਜ਼ਮੀਨ ਤਾਂ ਖਰੀਦ ਹੀ ਸਕਦੇ ਹੋ, ਬਾਕੀ ਜਿਹੜੀਆਂ ਜ਼ਮੀਨਾਂ ਤੁਹਾਨੂੰ ਮੈਂ ਦੱਸੀਆਂ ਭਾਈ, ਹੋਰ ਜ਼ਮੀਨਾਂ ਵੀ ਇਹਨਾਂ ਕੋਲੇ ਬਹੁਤ ਸਾਰੀਆਂ ਹੁੰਦੀਆਂ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਰਾਜਸਥਾਨ ਵਿੱਚ ਜ਼ਮੀਨ ਦੇ ਰਿਲੇਟਡ ਤੁਹਾਡੇ ਕੋਲ ਕੋਈ ਵੀ ਇਨਕੁਆਇਰੀ ਹੋਵੇ ਜਾਂ ਕੋਈ ਤੁਸੀਂ ਜ਼ਮੀਨ ਖਰੀਦਣੀ ਹੈ ਤਾਂ ਇਹਨਾਂ ਨਾਲ ਕਾਲ ਤੁਸੀਂ ਜ਼ਰੂਰ ਕਰ ਸਕਦੇ ਹੋ ਜੀ, ਠੀਕ ਹੈ ਜੀ। ਸਾਰੀਆਂ ਜ਼ਮੀਨਾਂ ਇਹਨਾਂ ਕੋਲੇ ਹੁੰਦੀਆਂ ਜੀ, ਵਾਢੇ ਲੋੜ ਖੇਤੀ ਲਈ ਚਾਹੀਦੀ ਹੈ, ਮਾਈਨਿੰਗ ਲਈ ਚਾਹੀਦੀ ਹੈ ਜੀ, ਤੇ ਕੋਈ ਟੂਰਿਸਟ ਪਲੇਸਾਂ ਲਈ ਚਾਹੀਦੀ ਹੈ ਤੁਹਾਨੂੰ, ਜਾਂ ਸੋਲਰ ਲਗਵਾਉਣਾ ਹਨਾ, ਇਹਦੀਆਂ ਜ਼ਮੀਨਾਂ ਚਾਹੀਦੀਆਂ, ਜਾਂ ਜਿੱਥੇ ਲੱਗੇ ਹੋਏ ਨੇ ਸੋਲਰ ਆਲਰੇਡੀ, ਜਿੱਥੋਂ ਠੇਕਾ ਆ ਰਿਹਾ ਹੈ, ਉਹਦੀਆਂ ਜ਼ਮੀਨਾਂ ਚਾਹੀਦੀਆਂ ਤਾਂ ਤੁਸੀਂ ਨੰਬਰ ਤੇ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਅੱਜ ਦੀ ਜਿਹੜੀ ਆਪਾਂ 8.5 ਏਕੜ ਲੈ ਕੇ ਆਏ ਆ ਤੇ ਇਹ ਵੀ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਐਡ ਆਈ ਹੈ ਜੀ, ਠੀਕ ਹੈ ਜੀ।
ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜੇਕਰ ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਵਿੱਚ, ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਅਗਲੀਆਂ ਵੀਡੀਓ ਵਿੱਚ ਸੁਧਾਰ ਕੇ ਆਪਣੀ ਘੈਂਟ ਤੋਂ ਘੈਂਟ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ ਜੀ। ਤੇ ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਘੱਟ ਰੇਟ ਦੀਆਂ ਜ਼ਮੀਨਾਂ ਪੰਜਾਬ, ਹਰਿਆਣਾ, ਰਾਜਸਥਾਨ ਚੋਂ ਪਈਆਂ ਨੇ, ਅਸੀਂ ਆਪਣੇ ਚੈਨਲ ਤੇ ਪਾ ਰੱਖੀਆਂ ਨੇ। ਅਸੀਂ ਕੱਲ੍ਹ ਹੀ 7 ਲੱਖ ਨੂੰ ਕਿੱਲਾ ਪੰਜਾਬ ਦੇ ਵਿੱਚੋਂ ਜ਼ਮੀਨ ਪਾਈ ਸੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਹੋਰ ਵੀ ਘੈਂਟ ਘੈਂਟ ਆਪਾਂ ਵੀਡੀਓ ਪਾ ਰੱਖੀਆਂ ਨੇ ਤੇ ਹੋਰ ਵੀ ਵਧੀਆ ਵੀਡੀਓ ਆਉਣ ਵਾਲੀਆਂ ਨੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਜੇ ਫੇਸਬੁੱਕ ਤੋਂ ਦੇਖ ਰਹੇ ਹੋ ਤਾਂ ਫੋਲੋ ਕਰਕੇ ਰੱਖ ਲਿਓ, ਤਾਂ ਕਿ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।